ਬਾਈ ਜੀ ਖਨੌਰੀ ਬਾਰਡਰ ਹੈ ਬਾਈ ਜੀ, ਖਨੌਰੀ ਬਾਰਡਰ ਆਪਾਂ ਨੂੰ ਮਿਲਿਆ tractor 5911, ਜਿਹੜਾ ਅਕਸਰ ਸਿੱਧੂ ਮੂਸੇਵਾਲਾ ਦੇ ਨਾਮ ਤੇ ਮਸ਼ਹੂਰ ਹੈ, ਕਿਉਂਕਿ ਸਿੱਧੂ ਬਾਈ ਕੋਲ ਵੀ ਦੋ ਟਰੈਕਟਰ ਨੇ। ਸਿੱਧੂ ਬਾਈ ਦਾ ਸਾਡੇ ਵਿਚਕਾਰ ਨਹੀਂ, ਪਰ ਉਹਦੇ ਟਰੈਕਟਰ ਹਵੇਲੀ ਦੇ ਵਿੱਚ ਦੋ ਖੜੇ ਨੇ ਤੇ ਇਹ ਟਰੈਕਟਰ ਸਾਨੂੰ ਮਿਲਿਆ ਖਨੌਰੀ ਬਾਰਡਰ। ਦੇਖ ਸਕਦੇ ਹੋ ਕਿੰਨਾ ਮਜ਼ਬੂਤ ਟਰੈਕਟਰ ਹੈ, ਕਿੰਨਾ ਹਨਾ ਹੈਵੀ ਹੈ, ਤੇ ਇੱਥੇ ਇਹ ਖੜਿਆ ਖਨੌਰੀ ਬਾਰਡਰ ਆ ਪਿੱਪਲ ਦੇ ਥੱਲੇ। ਆ ਦੇਖੋ ਦੂਜੇ ਪਾਸੇ ਟਰੈਕਟਰ ਟਰੈਲੀਆਂ ਖੜੀਆਂ ਨੇ ਬਹੁਤ ਜ਼ਿਆਦਾ, ਤੇ ਕਿਸਾਨ ਉਸੇ ਤਰ੍ਹਾਂ ਬਰਕਰਾਰ ਨੇ ਜਿਸ ਤਰ੍ਹਾਂ ਪਹਿਲਾਂ ਸੀ। ਸਾਹਮਣੇ ਸਟੇਜ ਲੱਗੀ ਹੋਈ ਆ ਤੇ ਧੁੱਪ ਇੰਨੀ ਜ਼ਿਆਦਾ ਬਾਈ ਜੀ, ਹੱਦੋਂ ਵੱਧ ਧੁੱਪ ਹੋ ਚੁੱਕੀ ਆ, ਪਰ ਕਿਸਾਨ ਆਪਣੇ ਹੱਕ ਲੈਣ ਦੇ ਲਈ ਉਸੇ ਤਰ੍ਹਾਂ ਬਰਕਰਾਰ ਨੇ, ਬੈਠੇ ਨੇ। ਜਦੋਂ ਤੱਕ ਹੱਕ ਨਹੀਂ ਮਿਲਦੇ ਕਿਸਾਨ ਇੱਥੇ ਬੈਠੇ ਨੇ। ਸਰਕਾਰਾਂ ਨੂੰ ਮੰਨਣਾ ਪੈਣਾ, ਚਾਹੇ ਸਰਕਾਰ ਕੋਈ ਵੀ ਆਵੇ, ਕਿਉਂਕਿ ਹੱਕ ਦੇਣਗੇ ਤਾਂ ਹੀ ਕਿਸਾਨ ਮਜ਼ਦੂਰ ਆਪਣੇ ਘਰਾਂ ਦੇ ਵਿੱਚ ਜਾਣਗੇ। ਤੇ ਆਹ 5911 tractor ਹੈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਆ ਦੇਖੋ 5911,
ਵਾਹਿਗੁਰੂ ਜੀ ਕਾ ਖਾਲਸਾ।
ਦੇਖੋ ਜੀ ਕਿੰਨਾ ਪੁਰਾਣਾ ਟਰੈਕਟਰ ਆ, ਬਾਈ ਨੇ ਸਾਂਭ ਕੇ ਰੱਖਿਆ ਹੋਇਆ। ਦੇਖੋ ਜੀ, ਸ਼ੇਅਰ ਕਰੋ ਜੀ। ਸਤਿ ਸ਼੍ਰੀ ਅਕਾਲ।